ਕਹਿੰਦੇ, "Write the names in alphabetically order." ਠੀਕ ਹੈ, ਅੱਜ ਕੀ ਕਰਨਾ ਆਪਾਂ ਨੇ? ਸਿੱਖਣਾ ਆ ਵੀ ਅਲਫਾਬੈਟਿਕਲੀ ਆਰਡਰ ਦੇ ਵਿੱਚ ਕਿਵੇਂ ਲਿਖਾਂਗੇ ਜੇ ਆਪਾਂ ਨੂੰ ਨਾਮ ਵੱਖਰੇ ਵੱਖਰੇ ਨਾਮ ਆ ਜਾਂਦੇ ਨੇ। ਆਉਂਦਾ ਨਾ ਤੁਹਾਡੀ ਵਰਕਸ਼ੀਟ ਦੇ ਵਿੱਚ? ਆਪਾਂ ਆਪਣੀ ਕਲਾਸ ਦੇ ਵਿੱਚੋਂ ਕੁਝ ਬੱਚੇ ਲਏ ਨੇ, ਠੀਕ ਹੈ? ਇਹਨਾਂ ਦੇ ਨਾਮ ਵੀ ਵੱਖਰੇ ਵੱਖਰੇ ਨੇ, ਹੈਗੇ ਆ ਨਾ? ਠੀਕ ਆ, ਆਪਾਂ ਪੁੱਛ ਲੈਂਦੇ ਆ ਪਹਿਲਾਂ ਕਿਹਦਾ ਕੀ ਨਾਮ ਆ। ਹਾਂ ਬੇਟਾ, ਕੀ ਨਾਮ ਆ?
ਮਨੀਸ਼ਾ। ਸਾਕਸ਼ੀ। ਕੋਮਲ। ਜਸਮੀਤ।
ਜਸਮੀਤ। ਸਾਰਿਆਂ ਦੇ ਨਾਮ ਪਤਾ ਲੱਗ ਗਿਆ? ਕਿਉਂਕਿ ਇਹ ਤਾਂ ਤੁਹਾਡੇ ਨਾਲ ਹੀ ਪੜ੍ਹਦੇ ਨੇ, ਤੁਹਾਨੂੰ ਨਾਮ ਪਤਾ ਹੀ ਇਹਨਾਂ ਦੇ, ਹਨਾ? ਤੇ ਇਹਨਾਂ ਨੂੰ ਜੇ ਆਪਾਂ ਕਹੀਏ ਵੀ ਅਲਫਾਬੈਟਿਕਲੀ ਆਰਡਰ ਦੇ ਵਿੱਚ ਲਗਾਓ, ਤੁਸੀਂ ਤਾਂ ਜਾਣਦੇ ਹੋ ਆਪਣੇ ਦੋਸਤਾਂ ਦੇ ਨਾਮ। ਕਿਵੇਂ ਖੜੇ ਕਰੋਗੇ? ਪਹਿਲੇ ਨਹੀਂ ਬੇਟਾ, ਇੱਕ ਇੱਕ ਬੱਚੇ ਦੀ ਵਾਰੀ ਆਊਗੀ, ਸਾਰਿਆਂ ਨੇ ਇਕੱਠੇ ਨਹੀਂ ਬੋਲਣਾ, ਠੀਕ ਹੈ? ਚਲੋ ਹਰਸ਼, ਸਭ ਤੋਂ ਪਹਿਲਾਂ ਕਿਹਦਾ ਨਾਮ ਆਊਗਾ? ਚਲੋ ਬੇਟਾ, ਖੜ ਜਾਓ ਅੱਗੇ ਆ ਕੇ। ਕੌਣ ਆਇਆ? ਅਮਨਦੀਪ। ਕਿਉਂ? ਠੀਕ ਹੈ, ਵੈਰੀ ਗੁੱਡ। ਇਹ ਤੋਂ ਬਾਅਦ ਸੁਖਪ੍ਰੀਤ, ਕਿਹਦਾ ਨਾਮ ਆਊ? ਕੌਣ ਖੜੂਗਾ? ਚਲੋ, ਜਸਮੀਤ ਕਿਉਂ ਖੜੂਗਾ? ਪਰ ਰਜੇਸ਼ ਨੂੰ ਵੀ ਖੜਾ ਸਕਦੇ ਸੀ। ਠੀਕ ਹੈ, ਇਸ ਤੋਂ ਅੱਗੇ ਕਿਹਨੂੰ ਖੜੇ ਕਰਾਂ?
ਕੋਮਲ।
ਕੋਮਲ ਕਿਉਂ?
ਮੈਮ, ਕਿਉਂਕਿ ਕੇ ਤੇ ਨਾਮ ਪਤਾ ਹੈ।
ਠੀਕ ਹੈ ਬੇਟਾ, ਓਕੇ। ਇਸ ਤੋਂ ਅੱਗੇ ਦੱਸੋ, ਇਸ ਤੋਂ ਅੱਗੇ ਕਿਹਨੂੰ ਖੜੇ ਕਰਾਂਗੇ? ਤਨਵੀਰ। ਰਜੇਸ਼ ਨੂੰ? ਸਹੀ ਹੈ, ਤਨਵੀਰ ਨੇ ਸਹੀ ਬੋਲਿਆ। ਰਜੇਸ਼ ਨੂੰ ਆਪਾਂ ਖੜੇ ਨਹੀਂ ਕਰਾਂਗੇ ਉੱਥੇ। ਕਿਹਨੂੰ ਕਰਾਂਗੇ? ਮਨੀਸ਼ਾ ਨੂੰ। ਠੀਕ ਹੈ ਬੇਟਾ, ਆ ਜਾ ਮਨੀਸ਼ਾ ਅੱਗੇ। ਇਸ ਤੋਂ ਅੱਗੇ ਕਿਹਨੂੰ ਖੜੇ ਕਰਾਂਗੇ? ਕਿਹਨੂੰ? ਠੀਕ ਹੈ ਬੇਟਾ, ਰਜੇਸ਼ ਆ ਜਾ। ਹੁਣ ਲਾਸਟ ਤੇ ਕਿਹਨੂੰ ਖੜੇ ਕਰਾਂਗੇ ਕਵੀ? ਸਾਰਿਆਂ ਨੇ ਇਕੱਠੇ ਨਹੀਂ ਬੋਲਣਾ ਸੀ ਵੈਸੇ, ਚਲੋ ਕੋਈ ਗੱਲ ਨਹੀਂ। ਸਾਕਸ਼ੀ ਨੂੰ ਕਿਉਂ ਖੜੇ ਕਰਾਂਗੇ ਕਵੀ? ਰਜੇਸ਼ ਤੋਂ ਬਾਅਦ ਉਹਦਾ ਨਾਮ ਆਂਦਾ ਹੈ। ਉਹਦਾ ਨਾਮ ਕਿਹੜੇ ਅੱਖਰ ਤੋਂ ਸਟਾਰਟ ਹੁੰਦਾ ਹੈ? ਐਸ ਤੇ। ਹੁਣ ਸਾਰੇ ਬੱਚਿਆਂ ਨੂੰ ਸਮਝ ਲੱਗ ਗਈ? ਕੀ ਨਾਮ ਹੈ ਬੇਟਾ?
ਮਨੀਸ਼ਾ। ਸਾਕਸ਼ੀ।
ਠੀਕ ਹੈ, ਸਾਰੇ ਬੱਚੇ ਕਿਸ ਤਰੀਕੇ ਨਾਲ ਖੜੇ ਨੇ? ਅਲਫਾਬੈਟਿਕਲੀ ਆਰਡਰ। ਸੇਮ ਤੁਹਾਨੂੰ ਇਹ ਤਾਂ ਆਪਾਂ ਨੂੰ ਅੱਜ ਨਾਮ।